ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਚਾਚੀਆਂ, ਤਾਈਆਂ, ਸਰਪੰਚ ਸਾਹਿਬ, ਪੂਰੀ ਨਗਰ ਪੰਚਾਇਤ, ਬਾਹਰਲੇ ਪਿੰਡਾਂ ਤੋਂ ਵੀ ਕੁਝ ਲੋਕ ਆਏ ਹੋਣਗੇ, ਮੀਡੀਆ ਵਾਲੇ ਸਾਰੇ ਸਾਡੇ ਸੱਜਣ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੇ ਨਗਰ ਖੇੜੇ ਆਉਣ ਦਾ ਮੌਕਾ ਮਿਲਿਆ ਔਰ ਮੈਂ ਵੀਡੀਓ ਵਾਲੇ ਯਾਰ ਥੱਲੇ ਬਹਿ ਜਾ, ਬੈਠ ਜਾ, ਆਪੇ ਚੱਲੀ ਜਾਊਗਾ ਉਹ ਕੈਮਰਾ ਚੱਲੀ ਜਾਊਗਾ। ਸਿਆਣੇ ਕਹਿੰਦੇ ਆ ਕਿ ਜਿੱਡੇ ਮਰਜ਼ੀ ਤੁਸੀਂ ਵੱਡੇ ਅਹੁਦੇ ਤੇ ਚਲੇ ਜਾਓ, ਜਿੰਨੀ ਮਰਜ਼ੀ ਤਰੱਕੀ ਕਰ ਲਓ, ਪਰ ਤੁਸੀਂ ਆਪਣੀਆਂ ਜੜ੍ਹਾਂ ਨਾਲ ਜ਼ਰੂਰ ਜੁੜੇ ਰਹੋ, ਆਪਣੇ ਲੋਕਾਂ ਨਾਲ, ਆਪਣੇ ਦੋਸਤਾਂ ਮਿੱਤਰਾਂ ਨਾਲ, ਆਪਣੇ ਬਜ਼ੁਰਗਾਂ ਨਾਲ, ਜਿਨ੍ਹਾਂ ਨਾਲ ਤੁਸੀਂ ਇਕੱਠੇ ਖੇਡਦੇ ਰਹੇ ਹੋ, ਜਿਨ੍ਹਾਂ ਤੋਂ ਆਸ਼ੀਰਵਾਦ ਲੈਂਦੇ ਰਹੇ ਹੋ, ਜਿਨ੍ਹਾਂ ਮਾਵਾਂ ਤੋਂ ਸਿਰ ਪਸਲਾਉਂਦੇ ਰਹੇ ਹੋ, ਜਿਨ੍ਹਾਂ ਚਾਚੇ ਤਾਇਆਂ ਤੋਂ ਝਿੜਕਾਂ ਖਾਂਦੇ ਰਹੇ ਹੋ, ਕਦੇ ਵੀ ਉਹਨਾਂ ਤੋਂ ਦੂਰ ਨਾ ਜਾਓ, ਮੁੱਖ ਨਾ ਮੋੜੋ। ਮੈਂ ਕਦੇ ਵੀ ਕਿਤੇ ਵੀ ਜਾਵਾਂ ਦੁਨੀਆ ਭਰ 'ਚ, ਮੈਂ ਇਹੀ ਕਹਿਣਾ ਹੁੰਦਾ ਕਿ ਮੈਂ ਨੂੰ ਜੋ ਮਰਜ਼ੀ ਤੁਸੀਂ ਲੋਕਾਂ ਨੇ ਜਿਹੜੇ ਮਰਜ਼ੀ ਅਹੁਦੇ ਤੇ ਬਿਠਾਤਾ, ਪਰ ਮੈਂ ਆਪਦੇ ਯਾਰਾਂ ਦੋਸਤਾਂ ਤੋਂ, ਆਪਦੇ ਪਿੰਡ ਦੇ ਸਾਥੀਆਂ ਤੋਂ, ਆਪਣੇ ਪਿੰਡ ਦੇ ਲੋਕਾਂ ਤੋਂ ਮੈਂ ਕਦੇ ਵੱਡਾ ਨਹੀਂ ਹੋ ਸਕਦਾ, ਕਿਉਂਕਿ ਇਹਨਾਂ ਪਿੱਪਲਾਂ ਬੋਹੜਾਂ ਥੱਲੇ ਖੇਡੇ ਹਾਂ, ਇਹਨਾਂ ਥੱਲੇ ਪਲੇ ਹਾਂ, ਸਾਹਮਣੇ ਵਾਲੇ ਸਕੂਲ 'ਚ ਪੜ੍ਹੇ ਹਾਂ, ਤੇ ਹਰ ਗਲੀ ਹਰ ਘਰ ਦਾ ਮੈਨੂੰ ਨਕਸ਼ਾ ਯਾਦ ਹੈ। ਤੇ ਬੜਾ ਖੁਸ਼ੀ ਹੁੰਦੀ ਹੈ ਜਦੋਂ ਤੁਹਾਡੇ 'ਚ ਆਉਂਦੇ ਹਾਂ। ਫੰਕਸ਼ਨ ਬਹੁਤ ਵੱਡੇ ਵੱਡੇ ਕਰੀਦੇ ਆ, ਲੱਖਾਂ ਦੀ ਗਿਣਤੀ 'ਚ ਵੀ ਲੋਕ ਹੁੰਦੇ ਆ, ਪਰ ਜਿਹੜਾ ਨਜ਼ਾਰਾ ਬੋਹੜ ਥੱਲੇ ਆਉਂਦਾ ਹੈ, ਜਿਹੜਾ ਆਹ ਲੋਕਾਂ ਨਾਲ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨ ਦਾ ਨਜ਼ਾਰਾ ਆਉਂਦਾ ਹੈ। ਜਿਵੇਂ ਕੋਈ ਕੁੜੀ ਜਿੰਨੇ ਮਰਜ਼ੀ ਵੱਡੇ ਘਰੇ ਵਿਆਹੀ ਜਾਵੇ, ਉਹਦੀ ਇੱਕੋ ਹੀ ਅਰਦਾਸ ਹੁੰਦੀ ਹੈ ਵੀ ਮੇਰੇ ਪੇਕਿਆਂ ਵਾਲੇ ਪਾਸਿਓਂ ਠੰਡੀਆਂ ਹਵਾਵਾਂ ਦੇ ਬੁੱਲੇ ਆਉਂਦੇ ਰਹਿਣ। ਸੋ ਇਹ ਪੇਕੇ ਨੇ, ਤੇ ਜਦੋਂ ਤੁਹਾਡੇ ਵੱਲੋਂ ਪਿੰਡ ਵੱਲੋਂ ਕੋਈ ਸੁੱਖ ਸੁਨੇਹਾ ਆਉਂਦਾ ਹੈ, ਮੈਨੂੰ ਖੁਸ਼ੀ ਹੋ ਜਾਂਦੀ ਹੈ। ਕੱਲ੍ਹ ਮੈਨੂੰ ਪੱਤਰਕਾਰਾਂ ਨੇ ਪੁੱਛ ਲਿਆ, ਕਹਿੰਦੇ ਵੀ ਪਿੰਡੋਂ ਬਹੁਤ ਵੋਟਾਂ ਪਈਆਂ। ਮੈਂ ਕਿਹਾ ਮੈਂ ਤਾਂ ਕਦੇ ਵੋਟਾਂ ਮੰਗਣ ਜਾਂਦਾ ਨਹੀਂ ਪਿੰਡ, ਪਿੰਡ ਵਾਲੇ ਆਪ ਹੀ ਪਾਉਂਦੇ ਆ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਸਾਡਾ ਪੁੱਤ ਹੈ, ਸਾਡਾ ਭਤੀਜਾ ਹੈ, ਕਿਸੇ ਦਾ ਮੈਂ ਚਾਚਾ, ਕਿਸੇ ਦਾ ਮੈਂ ਪੋਤਾ। ਸੋ ਮੈਨੂੰ ਬੜੀ ਖੁਸ਼ੀ ਹੈ ਕਿ ਪਿੰਡ ਵਾਲੇ ਲੋਕ ਇੰਨਾ ਪਿਆਰ ਕਰਦੇ ਆ। ਨਹੀਂ ਤਾਂ ਮੈਂ ਵੀ ਪੂਰੀ ਦੁਨੀਆ 'ਚ ਸਤਾਰਾਂ ਸਾਢੇ ਸਤਾਰਾਂ ਸਾਲ ਦਾ ਸੀ ਜਦੋਂ ਤੋਂ ਘੁੰਮੀ ਜਾਂਦਾ। ਪਿੰਡਾਂ 'ਚ ਜਿਹੜੇ ਵੱਡੇ ਖਿਡਾਰੀ ਜਾਂ ਵੱਡੇ ਕਲਾਕਾਰ ਜਾਂ ਵੱਡੇ ਲੀਡਰ, ਉਹਨਾਂ ਨੂੰ ਆਪਦੇ ਪਿੰਡਾਂ 'ਚ ਵੜਨਾ ਬਹੁਤ ਔਖਾ ਹੋ ਜਾਂਦਾ, ਕਿਉਂਕਿ ਜਦੋਂ ਉਹਦਾ ਕਾਰਨ ਇੱਕ ਹੁੰਦਾ, ਜਦੋਂ ਉਹ ਆਉਂਦੇ ਨੇ ਨਾ ਪਿੰਡਾਂ 'ਚ, ਉਹ ਵੱਡੇ ਬਣ ਕੇ ਆਉਂਦੇ ਆ। ਲੋਕ ਕਹਿੰਦੇ ਯਾਰ ਤੂੰ ਸਾਡੇ ਨਾਲ ਤਾਂ ਗੁੱਲੀ ਡੰਡਾ ਖੇਡਦਾ ਰਿਹਾ, ਤੂੰ ਯਾਰ ਹੁਣ ਤੂੰ ਵੱਡਾ ਬਣ ਗਿਆ, ਹੁਣ ਕਾਲੇ ਸ਼ੀਸ਼ਿਆਂ ਵਾਲੀ ਗੱਡੀ 'ਚ ਆਏਗਾ, ਹੁਣ ਤੂੰ ਐਨਕਾਂ ਲਾਏਗਾ। ਉਹ ਗੱਲਾਂ ਜਿਹੜੀਆਂ ਨੇ ਫਿਰ ਉਹ ਲੋਕਾਂ ਨੂੰ ਤੋੜ ਦਿੰਦੀਆਂ ਨੇ ਉਹ। ਸੋ ਇਸ ਕਰਕੇ ਜੜ੍ਹਾਂ ਨਾਲ ਜੁੜਨਾ ਬੜਾ ਜ਼ਰੂਰੀ ਹੈ। ਮੈਂ ਸਾਰਿਆਂ ਨੂੰ ਇਕੱਲੇ ਇਕੱਲੇ ਨੂੰ ਜਾਣਦਾ ਮੈਂ, ਜਿਹੜੇ ਤੁਸੀਂ ਸਾਹਮਣੇ ਬੈਠੇ ਹੋ। ਸੋ ਤੁਹਾਡੀ ਸੁੱਖ ਸ਼ਾਂਤੀ ਵਾਸਤੇ, ਕਿਉਂਕਿ ਬਹੁਤ ਵੱਡੀ ਜ਼ਿੰਮੇਵਾਰੀ ਪੰਜਾਬ ਦੇ ਲੋਕਾਂ ਨੇ ਦਿੱਤੀ ਹੋਈ ਹੈ, ਸਾਢੇ ਤਿੰਨ ਕਰੋੜ ਲੋਕਾਂ ਦਾ ਜਿਹੜਾ ਖਿਆਲ ਰੱਖਣਾ ਹੈ, ਉਹ ਚੋਂ ਮਜ਼ਦੂਰ ਵੀ ਨੇ, ਦਿਹਾੜੀ ਵਾਲੇ ਵੀ ਨੇ, ਕਿਸਾਨ ਵੀ ਨੇ, ਖੇਤ ਮਜ਼ਦੂਰ ਵੀ ਨੇ, ਮੁਲਾਜ਼ਮ ਵੀ ਨੇ, ਉਹਦੇ 'ਚ ਰੇਹੜੀ ਵਾਲੇ ਵੀ ਨੇ, ਦੁਕਾਨਦਾਰ ਵੀ ਨੇ, ਵਪਾਰੀ ਵੀ ਨੇ, ਵੱਡੇ ਵਪਾਰੀ ਵੀ ਨੇ, ਹਰ ਕਿਸਮ ਦਾ ਬੰਦਾ ਇਸ ਸਾਢੇ ਤਿੰਨ ਕਰੋੜ ਦੇ ਪੰਜਾਬ ਦੇ ਪਰਿਵਾਰ ਦੇ ਵਿੱਚ ਹੈ। ਉਸ ਪਰਿਵਾਰ ਦਾ ਮੁਖੀਏ ਦੇ ਤੌਰ ਤੇ ਮੇਰੀ ਜ਼ਿੰਮੇਵਾਰੀ ਲੱਗੀ ਹੋਈ ਹੈ ਤੇ ਮੈਂ ਕੋਸ਼ਿਸ਼ ਕਰਦਾ ਕਿ ਹਰੇਕ ਨੂੰ, ਜਿਵੇਂ ਲਾਣੇਦਾਰ ਜਿਹੜਾ ਉਹ ਹਰੇ ਪਰਿਵਾਰ 'ਚ ਸਾਰਿਆਂ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਦਾ ਰਹਿੰਦਾ ਵੀ ਘਰ ਵੀ ਚਲਾਉਣਾ ਉਹਨੇ, ਨਾਲ ਉਹ ਇਹ ਵੀ ਦੇਖਦਾ ਰਹਿੰਦਾ ਕਿ ਫਸਲ 'ਚੋਂ ਕਿੰਨੇ ਪੈਸੇ ਆਉਣਗੇ ਤੇ ਘਰ ਤੇ ਕਰਜ਼ਾ ਕਿੰਨਾ ਕੁ ਹੋ ਗਿਆ, ਹੁਣ ਗਾਹਾਂ ਵਾਲੀ ਫਸਲ ਕਿੰਨੇ ਕੁ ਦੀ ਹੋ ਜਾਊਗੀ, ਕਿੰਨੇ ਕੁ ਨਾਲ ਆਪਣਾ ਸਰਦਾ, ਕਿੰਨੇ ਕੁ ਨਾਲ ਆਪਣਾ ਜਿਹੜਾ ਚਾਦਰ ਕਿੱਡੀ ਕੁ ਹੈ, ਉਸ ਹਿਸਾਬ ਨਾਲ ਘਰ ਚਲਾਉਂਦਾ ਉਹ। ਚੰਗਾ ਲਾਣੇਦਾਰ ਜਿਹੜਾ ਉਹ ਘਰ ਨੂੰ ਗਾਹਾਂ ਵਧਾ ਦਿੰਦਾ। ਜੇ ਕਿਤੇ ਘਰ ਦੇ ਵਿੱਚ ਫੁੱਟ ਪੈ ਜੇ, ਦੋ ਤਿੰਨ ਮੁੰਡੇ ਹੋਣ, ਉਹ ਉਹਨਾਂ ਚੋਂ ਇੱਕ ਦਾ ਮੂੰਹ ਕਿਸੇ ਕਿਸੇ ਪਾਸੇ ਨੂੰ ਹੋਵੇ, ਇੱਕ ਦਾ ਕਿਸੇ ਪਾਸੇ ਨੂੰ, ਉਹ ਘਰ ਬਰਬਾਦ ਹੁੰਦੇ ਵੀ ਦੇਖੇ ਆਪਾਂ ਨੇ ਵੀ ਉਹਨਾਂ ਦਾ ਘਰ ਯਾਰ ਬੜਾ ਵਧੀਆ ਸੀ, ਬਸ ਜਦੋਂ ਫਲਾਨੇ ਨੇ ਤਾਂ ਢਿੱਡ ਬੰਨ੍ਹ ਕੇ ਗੁਜ਼ਾਰਾ ਕਰਕੇ ਜ਼ਮੀਨ ਬਣਾਤੀ ਸੀ, ਪਰ ਯਾਰ ਔਲਾਦ ਮਾੜੀ ਨਿਕਲੀ। ਐਦਾਂ ਦੀਆਂ ਵੀ ਆਪਣੇ ਕੋਲੇ ਬਹੁਤ ਸਾਰੀਆਂ ਉਦਾਹਰਨਾਂ ਆਉਂਦੀਆਂ ਨੇ। ਸੋ ਪਿੰਡਾਂ ਦੀ ਜਿਹੜੀ ਤਰੱਕੀ ਹੈ ਉਹ ਏਕੇ ਤੇ ਬਹੁਤ ਜ਼ਿਆਦਾ ਨਿਰਭਰ ਕਰਦੀ ਹੈ। ਜਿਹੜੇ ਪਿੰਡਾਂ 'ਚ ਏਕਾ ਹੈ ਉਹ ਪਿੰਡਾਂ ਨੂੰ ਤਰੱਕੀ ਕਰਨ ਤੋਂ ਕੋਈ ਨਹੀਂ ਰੋਕ ਸਕਦਾ। ਜਿਹੜੇ ਪਿੰਡਾਂ 'ਚ ਫੁੱਟ ਹੈ, ਧੜੇਬੰਦੀ ਹੈ, ਉਹ ਪਿੰਡ ਦਾ ਹੀ ਨੁਕਸਾਨ ਹੁੰਦਾ ਜੀ। ਇਹਨਾਂ ਦਾ ਕੁਝ ਨਹੀਂ ਜਾਂਦਾ ਲੀਡਰਾਂ ਦਾ। ਮੈਂ ਪਹਿਲੇ ਦਿਨੋਂ ਕੈਸਟਾਂ 'ਚ ਕਹਿੰਦਾ ਰਿਹਾ, ਇਹਨਾਂ ਦਾ ਕੁਝ ਨਹੀਂ ਜਾਂਦਾ, ਤਾਂ ਲੜਾ ਕੇ ਤੁਰ ਜਾਂਦੇ ਨੇ। ਗੰਡਾਸੇ ਆਪਾਂ ਚੱਕੀ ਫਿਰਦੇ ਰਹਿੰਦੇ ਹਾਂ, ਇੱਕ ਦੂਜੇ ਦੀਆਂ ਬਰਾਤਾਂ ਚੜ੍ਹਨੋਂ ਹਟ ਜਾਂਦੇ ਹਾਂ। ਅਕਾਲੀਆਂ ਦੀ ਬਰਾਤ ਹੈ, ਕਾਂਗਰਸੀਆਂ ਦੀ ਬਰਾਤ ਹੈ, ਇੱਕ ਦੂਜੇ ਦੇ ਭੋਗਾਂ ਤੇ ਜਾਣੋਂ ਹਟ ਜਾਂਦੇ ਹਾਂ, ਉਹਨਾਂ ਦਾ ਭੋਗ ਹੈ, ਉਹਨਾਂ ਦਾ ਭੋਗ ਹੈ, ਆਪ ਉਹ ਇਕੱਠੇ ਬਹਿ ਜਾਂਦੇ ਨੇ ਚੰਡੀਗੜ੍ਹ, ਆਪਾਂ ਨੂੰ ਲੜਾ ਜਾਂਦੇ ਨੇ। ਸੋ ਇਸ ਕਰਕੇ ਮੈਂ ਹਮੇਸ਼ਾ ਕਹਿਣਾ ਕਿ ਪਿੰਡਾਂ ਵਾਲਿਓ, ਤੁਹਾਡੀ ਤਰੱਕੀ ਦਾ, ਤੁਹਾਡੇ ਜਵਾਕਾਂ ਦੀ ਤਰੱਕੀ ਦਾ ਇੱਕੋ ਹੀ ਰਾਹ ਹੈ ਕਿ ਏਕਾ ਰੱਖੋ, ਜਵਾਕਾਂ ਨੂੰ ਪੜ੍ਹਾਓ। ਪੜ੍ਹਾਉਣ ਵਾਸਤੇ ਸਹੂਲਤਾਂ ਦੇਣੀਆਂ ਸਰਕਾਰ ਦਾ ਕੰਮ ਹੈ, ਉਹਦੇ 'ਚ ਕੋਈ ਕਮੀ ਰਹੇ ਤਾਂ ਸਾਡੇ ਕੋਲ ਆਓ। ਸਕੂਲ ਵਧੀਆ ਮਿਲਣਗੇ, ਮਾਸਟਰ ਵਧੀਆ ਮਿਲਣਗੇ, ਮਾਸਟਰ ਨੂੰ ਟ੍ਰੇਨਿੰਗ ਦੇ ਕੇ ਆਉਂਦੇ ਹਾਂ ਸਿੰਗਾਪੁਰ ਤੋਂ, ਫਿਨਲੈਂਡ ਤੋਂ, ਅਹਿਮਦਾਬਾਦ ਤੋਂ ਮਾਸਟਰਾਂ ਨੂੰ ਟ੍ਰੇਨਿੰਗ ਦਵਾ ਕੇ ਲਿਆਉਂਦੇ ਹਾਂ ਵੀ ਨਵੇਂ ਤਰੀਕੇ ਪੜ੍ਹਾਈ ਦੇ ਜਿਹੜੇ ਆਏ ਨੇ ਉਹਦੇ ਨਾਲ ਸਾਡੇ ਜਵਾਕਾਂ ਨੂੰ ਪੜ੍ਹਾਓ। ਤੇ ਜਵਾਕਾਂ ਨੂੰ ਇਹ ਕਹਿੰਦੇ ਆ ਕਿ ਟੈਸਟ ਦੇ ਦਾ, ਚਾਹੇ ਸਾਡੇ ਪਿੰਡ ਦਾ ਚਾਹੇ ਜਿਹੜੇ ਮਰਜ਼ੀ ਪਿੰਡ ਦਾ, ਜੇ ਤੇਰੇ ਨੰਬਰ ਆ ਗਏ ਤੈਨੂੰ ਕੋਈ ਨਹੀਂ ਰੋਕ ਸਕਦਾ, ਸਰਕਾਰ ਦੀ ਚਿੱਠੀ ਘਰੇ ਆਉਂਦੀ ਹੈ। ਕਈ ਵਾਰੀ ਉੱਥੇ ਨੌਕਰੀ ਵੰਡਣ ਦਾ ਸਮਾਰੋਹ ਹੁੰਦਾ, ਕਈ ਵਾਰੀ ਚੰਡੀਗੜ੍ਹ, ਕਈ ਵਾਰੀ ਲੁਧਿਆਣੇ। ਮੈਂ ਪੁੱਛ ਲੈਂਦਾ ਕਈ ਵਾਰੀ, ਜਾਂ ਆਪ ਹੀ ਦੱਸ ਦਿੰਦੇ, ਬਾਈ ਜੀ ਮੈਂ ਸਤੌਜ ਤੋਂ। ਮੈਂ ਕਿਹਾ ਤੂੰ ਕਿੰਨਾ ਦਾ, ਕਿਹੜੇ ਪਰਿਵਾਰ ਚੋਂ ਹੈ? ਕੋਈ ਮੈਨੂੰ ਇੱਕ ਗੁਲੀਏ ਕੇ ਪਰਿਵਾਰ ਚੋਂ ਮਿਲੇ ਸੀ ਮੈਨੂੰ, ਉਹਨਾਂ ਦੇ ਪਰਿਵਾਰ ਦੇ ਮੈਂਬਰ ਆਪਣੇ ਪਿੰਡ ਦੇ ਹੀ ਬਹੁਤ ਮਿਲਦੇ ਆ, ਮੈਨੂੰ ਪਤਾ ਨਹੀਂ ਹੁੰਦਾ ਪਰ ਉਹ ਵੀ ਉਹ ਸਤੌਜ ਦਾ ਹੈ। ਕਈ ਵਾਰੀ ਗਾਹਾਂ ਵਾਲੀ ਪੀੜ੍ਹੀ ਨੂੰ ਮੈਂ ਘੱਟ ਜਾਣਦਾ, ਪਰ ਖੁਸ਼ੀ ਹੁੰਦੀ ਹੈ। ਫਿਰ ਮੈਂ ਪੁੱਛ ਲੈਂਦਾ ਕੋਈ ਸਿਫਾਰਿਸ਼ ਪੂਛ ਤਾਂ ਨਹੀਂ ਲਾਈ ਕਿਤੇ ਪਿੰਡ ਦਾ ਕਰਕੇ ਤਾਂ ਨੌਕਰੀ ਲੈ ਕੇ ਆਇਆ? ਨਾ ਜੀ, ਮੈਂ ਪੇਪਰ ਦੇ ਕੇ ਮੇਰੇ ਇੰਨੇ ਨੰਬਰ ਆਏ ਨੇ, ਹੁਣ ਮੈਂ ਦੂਜੀ ਨੌਕਰੀ ਲੈਣ ਲੱਗਿਆ, ਹੁਣ ਮੈਂ ਤੀਜੀ ਲੈਣ ਲੱਗਿਆ। ਸੋ ਜਿੰਨੇ ਵੀ ਇਸ ਵਕਤ ਮੀਡੀਆ ਰਾਹੀਂ ਸੁਣ ਰਹੇ ਹੋਣਗੇ ਲੋਕ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ, ਮੈਨੂੰ ਜਿੰਨੇ ਮੇਰੇ ਪਿੰਡ ਦੇ ਲੋਕ ਪਿਆਰੇ ਨੇ, ਜਿੰਨੀਆਂ ਮੇਰੀਆਂ ਮਾਵਾਂ, ਮੇਰੀਆਂ ਚਾਚੀਆਂ, ਮੇਰੀਆਂ ਤਾਈਆਂ ਮੈਨੂੰ ਪਿਆਰੀਆਂ ਨੇ, ਜਿੰਨੇ ਉਹਨਾਂ ਦੇ ਜਵਾਕ ਪਿਆਰੇ ਨੇ, ਓਨੇ ਹੀ ਮੈਨੂੰ ਸਾਰੇ ਪੰਜਾਬ ਦੇ ਇਕੱਲੇ ਇਕੱਲੇ ਪਿੰਡ ਦੇ, ਇਕੱਲੇ ਇਕੱਲੇ ਕਸਬੇ ਦੇ, ਸ਼ਹਿਰ ਦੇ ਲੋਕ ਪਿਆਰੇ ਨੇ। ਮੇਰੇ ਲਈ ਕੋਈ ਐ ਹੋਰ ਅੱਖ ਨਹੀਂ ਹੈਗੀ ਮੈਂ ਕਿਸੇ ਖਾਸ ਬੰਦੇ ਦੇ ਜਵਾਕਾਂ ਨੂੰ ਕਿਸੇ ਹੋਰ ਅੱਖ ਨਾਲ ਦੇਖਾਂ ਤੇ ਉਹਨਾਂ ਗਰੀਬਾਂ ਨੂੰ ਜਾਂ ਜਿਹੜੇ ਇੰਟੈਲੀਜੈਂਟ ਬੱਚੇ ਨੇ ਜਿਹੜੇ ਉੱਡਣਾ ਚਾਹੁੰਦੇ ਆ ਅਸਮਾਨਾਂ ਤੇ, ਤੇ ਉਹਨਾਂ ਨੂੰ ਮੈਂ ਕਿਸੇ ਹੋਰ ਅੱਖ ਨਾਲ ਦੇਖਾਂ, ਇਹ ਹੋ ਨਹੀਂ ਸਕਦਾ। ਤੇ ਮੈਂ ਤਾਂ ਬਚਪਨ ਤੋਂ ਇੱਥੇ ਮੈਸਾਂ ਵੀ ਚਾਰਦੇ ਰਹੇ ਹਾਂ, ਇੱਥੇ ਸਾਈਕਲ ਤੇ ਆ ਐਸੇ ਆਹੀ ਸੜਕ ਹੁੰਦੀ ਸੀ, ਉਹ ਤਾਂ ਹੋਰ ਸੜਕ ਹੁੰਦੀ ਨਹੀਂ ਸੀ, ਸਕੂਲ ਵੀ ਜਾਂਦੇ ਰਹੇ ਹਾਂ। ਤੋ ਇਸ ਕਰਕੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਏਕਾ ਰੱਖੋ, ਜਵਾਕਾਂ ਨੂੰ ਪੜ੍ਹਾ ਲਓ, ਕਿਉਂਕਿ ਜ਼ਮੀਨਾਂ ਨੇ ਘਟਣਾ ਹੈ। ਜੇ ਕੋਈ ਬੰਦਾ ਘਰ ਘਰ 'ਚ ਜ਼ਮੀਨ ਨਹੀਂ ਵੀ ਵੇਚੂਗਾ ਤਾਂ ਦੋ ਭਾਈਆਂ 'ਚ ਤਾਂ ਵੰਡੀ ਜਾਊਗੀ ਨਾ, ਫਿਰ ਗਾਂਹ ਉਹਨਾਂ ਦੇ ਬੱਚੇ ਹੋਣਗੇ, ਉਹਨਾਂ 'ਚ ਫੇਰ ਦੋ ਦੋ ਤਿੰਨ ਤਿੰਨ ਹਿੱਸਿਆਂ 'ਚ ਵੰਡੀ ਜਾਊਗੀ। ਉਹ ਵਿੱਘਿਆਂ ਤੇ ਆ ਗਈ, ਹੁਣ ਕਿੱਲਿਆਂ ਤੋਂ ਚੱਲੀ ਹੋਈ ਸੀ, ਹੁਣ ਵਿੱਘਿਆਂ ਤੇ ਆ ਗਈ। ਇਹ ਇਹ ਕਿੱਥੇ ਇਹ ਇਹਦੇ ਵਾਸਤੇ ਆਪਾਂ ਨੂੰ ਇਹੀ ਹੈ ਕਿ ਜਵਾਕਾਂ ਨੂੰ ਪੜ੍ਹਾ ਲਓ, ਕੁਆਲਿਟੀ ਐਜੂਕੇਸ਼ਨ ਪੰਜਾਬ 'ਚ ਅਵੇਲੇਬਲ ਹੈ, ਤੇ ਪੜ੍ਹਾ ਕੇ ਉਹਨਾਂ ਨੂੰ ਨੌਕਰੀਆਂ ਤੇ ਲਾਈਏ ਤੇ ਦੁਨੀਆ ਤਰੱਕੀ ਕਰਦੀ। ਅਮਰੀਕਾ ਕੈਨੇਡਾ 'ਚ ਕਿਹੜਾ ਖੇਤੀ ਹੁੰਦੀ ਹੈ ਜੀ, ਬਰਫ਼ ਹੀ ਪਈ ਰਹਿੰਦੀ ਹੈ ਛੇ ਛੇ ਮਹੀਨੇ। ਆਪਾਂ ਫੇਰ ਵੀ ਚਾਲੀ ਚਾਲੀ ਲੱਖ ਦੇ ਕੇ ਉਧਰ ਨੂੰ ਜਾਂਦੇ ਹਾਂ, ਕਿਉਂਕਿ ਉਹਨਾਂ ਨੇ ਆਪਦੇ ਜਵਾਕ ਪੜ੍ਹਾ ਲਏ ਜੀ। ਉਹਨਾਂ ਨੇ ਜਵਾਕਾਂ ਨੂੰ ਜ਼ਮੀਨਾਂ ਤੋਂ ਜਾਂ ਕਿਸੇ ਜਿਵੇਂ ਖੇਤੀ ਤੇ ਡਿਪੈਂਡੈਂਟ ਆ, ਠੀਕ ਹੈ ਖੇਤੀ ਵੀ ਰਹੂਗੀ, ਸਾਡਾ ਜੱਦੀ ਪੁਸ਼ਤੀ ਕਿੱਤਾ ਸਾਡਾ, ਗੁਰੂ ਸਾਹਿਬ ਨੇ ਸਾਨੂੰ ਆਪ ਗੁਰੂ ਸਾਹਿਬ ਨੇ ਖੇਤੀ ਕੀਤੀ ਜ਼ਿੰਦਗੀ ਦੇ ਆਖਰੀ ਸੋਲਾਂ ਸਾਲ ਕਰਤਾਰਪੁਰ ਸਾਹਿਬ 'ਚ, ਉਹ ਸਾਡਾ ਜੱਦੀ ਪੁਸ਼ਤੀ ਸਾਡੇ ਖੂਨ 'ਚ ਹੈ। ਪਰ ਨਾਲ ਨਾਲ ਕੋਈ ਹੋਰ ਕਿੱਤੇ, ਕੋਈ ਹੋਰ ਨੌਕਰੀਆਂ। ਅੱਜ ਮੈਂ ਹੁਣ ਭੈਣ ਜੀ ਚੁੱਪ ਕਰ ਜਾਓ, ਹਾਂਜੀ ਸੁਣ ਲਓ, ਮੈਂ ਮਿਲ ਕੇ ਜਾਊਂਗਾ ਇਸ।
ਸਾਰਿਆਂ ਨੂੰ ਮਿਲਣਗੇ ਮੁੱਖ ਮੰਤਰੀ ਸਾਹਿਬ, ਕਿਤੇ ਨਹੀਂ ਜਾਂਦੇ।
ਹਾਂਜੀ ਹਾਂਜੀ ਹਾਂਜੀ।
ਮਾੜਾ ਸੁਣਨ ਦੀ ਕਿਰਪਾਲਤਾ ਕਰੋ, ਸਾਰੇ ਨਗਰ ਨੂੰ ਬੇਨਤੀ ਹੈ।
ਸੋ ਮੈਂ ਇਹੀ ਕਹਿਣਾ, ਅੱਜ ਮੈਂ ਪੰਜ ਸੌ ਉਨਾਹਠ ਮਿੰਨੀ ਬੱਸਾਂ ਦੇ ਪਰਮਿਟ ਦੇ ਕੇ ਆਇਆ, ਜਿਹਦੇ ਚੋਂ ਸਾਢੇ ਤਿੰਨ ਸੌ ਪਰਮਿਟ ਨਵੇਂ ਨੇ। ਉਹਨਾਂ ਨੇ ਅਪਲਾਈ ਕਰਤਾ, ਪਰਮਿਟ ਮਿਲ ਗਏ, ਕੋਈ ਸਿਫਾਰਿਸ਼ ਨਹੀਂ, ਕੁਛ ਨਹੀਂ। ਪਿੰਡਾਂ 'ਚ ਬੱਸਾਂ ਆਉਣ ਦਾ ਰਿਵਾਜ ਹੀ ਖਤਮ ਹੋ ਗਿਆ ਜੀ। ਪਹਿਲਾਂ ਆਪਣੇ ਬੱਸ ਆਉਂਦੀ ਹੁੰਦੀ ਸੀ, ਚਲੋ ਪਹਿਲਾਂ ਤਾਂ ਇੱਥੋਂ ਹੀ ਮੁੜ ਜਾਂਦੀ ਹੁੰਦੀ ਸੀ ਉਹ, ਹੁਣ ਤਾਂ ਪੁਲ ਵੀ ਬਣ ਗਿਆ, ਹੁਣ ਤਾਂ ਇੱਧਰ ਨੂੰ ਵੀ ਸੜਕ ਬਣ ਗਈ ਹੀਰੋ ਵਾਲੇ ਪਾਸੇ ਨੂੰ, ਹੁਣ ਤਾਂ ਬੀਰ ਵਾਲੇ ਢੈਪੀ ਵਾਲੇ ਪਾਸੇ ਵੀ ਸੜਕ ਬਣ ਗਈ। ਬੱਸਾਂ ਦੇ ਹਾਰਨ ਮਾਰੇ ਤੇ ਚਾਹ ਧਰਦੇ ਹੁੰਦੇ ਸੀ ਆਪਾਂ ਵੀ ਤਿੰਨ ਵਾਲੀ ਆ ਗਈ, ਚਾਹ ਧਰ ਲਓ। ਅੱਜ ਮੈਂ ਕਹਿ ਕੇ ਆਇਆ ਉਹਨਾਂ ਨੂੰ, ਮੈਂ ਕਿਹਾ ਟਾਈਮ ਤੇ ਆਇਆ ਕਰੋ, ਐਵੇਂ ਨਾ ਚਾਹ ਲੇਟ ਕਰਾ ਦਿਓ ਲੋਕਾਂ ਦੀ। ਹੁੰਦਾ ਸੀ ਨਾ ਆਪਣੇ ਤਿੰਨ ਵਾਲੀ ਆ ਗਈ। ਸੋ ਇਸ ਕਰਕੇ ਉਹ ਰਿਵਾਜ ਹੀ ਖਤਮ ਕਰਤਾ ਜੀ। ਟਰਾਲੀਆਂ ਤੇ ਲਮਕ ਲਮਕ ਕੁੜੀਆਂ ਜਾਂਦੀਆਂ ਸਕੂਲਾਂ ਨੂੰ, ਅਸੀਂ ਬੱਸਾਂ ਲਾਵਾਂਗੇ। ਕਾਲਜ ਜਾਣ ਵਾਲੇ ਮੁੰਡਿਆਂ ਨੂੰ ਫਾਇਦਾ ਹੋਊਗਾ। ਬੱਸਾਂ ਬੱਸਾਂ 'ਚ ਕੀ ਹੈ, ਡਰਾਈਵਰ ਕਨੈਕਟਰਾਂ ਨੂੰ ਕੰਮ ਮਿਲੂਗਾ, ਸਪੇਅਰ ਪਾਰਟ ਵਾਲੇ ਕਿੰਨਿਆਂ ਨੂੰ ਕੰਮ ਮਿਲੂਗਾ, ਕਿੰਨੇ ਪੈਟਰੋਲ ਪੰਪਾਂ ਤੇ ਡੀਜ਼ਲ ਤੇ ਕੰਜੰਪਸ਼ਨ ਹੋਊਗੀ, ਸਰਕਲ ਘੁੰਮੂਗਾ। ਮੈਂ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦਾ। ਦੋ ਚਾਰ ਮੁੰਡੇ ਇਕੱਠੇ ਹੋ ਕੇ ਕੰਮ ਕਰੋ, ਸਰਕਾਰ ਤੁਹਾਨੂੰ ਸਹਾਇਤਾ ਦੇਊਗੀ, ਸਰਕਾਰ ਤੁਹਾਨੂੰ ਦੱਸੂਗੀ ਕਿ ਕਿ ਕਿਵੇਂ ਕੰਮ ਕਰਨਾ ਹੈ, ਕਿਹੜੀਆਂ ਸਕੀਮਾਂ ਨੇ ਜਿਹਦੇ 'ਚ ਤੁਸੀਂ ਕੰਮ ਕਰ ਸਕਦੇ ਹੋ। ਸੋ ਮੈਨੂੰ ਬੜੀ ਖੁਸ਼ੀ ਹੈ ਆਪਦੇ ਪਿੰਡ ਆ ਕੇ। ਮੈਂ ਕੋਈ ਬਹੁਤੀ ਰਾਜਨੀਤਿਕ ਸਪੀਚ ਨਹੀਂ ਦੇਣੀ, ਮੈਂ ਕੋਈ ਪਿੰਡ 'ਚ ਕਦੇ ਮੈਂ ਭਾਸ਼ਣ ਨਹੀਂ ਦਿੰਦਾ ਆਪਦੇ ਪਿੰਡ। ਸਾਰੇ ਤੁਸੀਂ ਸਿਆਣੇ ਹੀ ਹੋ, ਤੇ ਬਸ ਇਹੀ ਕਹੂੰਗਾ ਕਿ ਜੇ ਮੌਕਾ ਮਿਲਿਆ, ਪ੍ਰਮਾਤਮਾ ਨੇ ਦਿੱਤਾ ਹੈ, ਤਾਂ ਉਸ ਮੌਕੇ ਨੂੰ ਇਸ ਕਰਕੇ ਉਠਾਈਏ ਕਿ ਫਾਇਦਾ ਇਹਦਾ ਕਿ ਆਪਾਂ ਤਰੱਕੀਆਂ ਕਰੀਏ। ਕੋਈ ਇਹ ਨਹੀਂ ਹੈਗਾ ਕਿ ਇਕੱਲੇ ਇਕੱਲੇ ਇਸ ਪਿੰਡ ਨੂੰ ਹੀ ਹੈ। ਮੈਂ ਧਰਮਗੜ੍ਹ ਨੂੰ, ਮੈਂ ਗੰਡੂਆਂ ਨੂੰ, ਫਤਿਹਗੜ੍ਹ ਨੂੰ, ਪਾਟਿਆਂ ਵਾਲੀ ਨੂੰ, ਗੜੱਦੀ ਨੂੰ, ਦੋਦੜੇ ਨੂੰ, ਭਾਦੜੇ ਨੂੰ, ਇੱਧਰੋਂ ਝਾੜੋਂ, ਬੀਰ, ਸ਼ੇਰੋਂ, ਢਹਿ ਜਿੱਥੇ ਜਿੱਥੇ ਮਰਜ਼ੀ ਵਾਲੇ ਆ ਜਾਣ, ਮੇਰੇ ਵਾਸਤੇ ਸਾਰੇ ਇੱਕੋ ਜਿਹੇ ਨੇ। ਮੇਰੇ ਵਾਸਤੇ ਸਾਰੇ ਇੱਕੋ, ਆਪਣੇ ਰਿਸ਼ਤੇਦਾਰੀਆਂ ਨੇ ਸਾਰਿਆਂ ਨਾਲ, ਇੱਕੋ ਪੱਤਣ ਦਾ ਪਾਣੀ ਪੀਂਦੇ ਹਾਂ। ਕਿੱਡਾ ਕੁ ਪੰਜਾਬ, ਐਡਾ ਕੁ ਪੰਜਾਬ ਹੈ ਜੀ, ਤਿੰਨ ਘੰਟਿਆਂ 'ਚ ਸਾਰਾ ਕਾਰ ਤੇ ਪੰਜਾਬ ਮੁੱਕ ਜਾਂਦਾ, ਜਿੱਧਰ ਨੂੰ ਮਰਜ਼ੀ ਤੁਰ ਜਾਓ, ਤਿੰਨ ਘੰਟਿਆਂ ਦਾ ਪੰਜਾਬ ਹੈ। ਸੋ ਇਸ ਕਰਕੇ ਮੈਨੂੰ ਬੜੀ ਇਸ ਗੱਲ ਦੀ ਖੁਸ਼ੀ ਹੈ। ਮੈਨੂੰ ਪੂਰੀ ਦੁਨੀਆ ਦੇ ਵਿੱਚ ਵੱਡੇ ਵੱਡੇ ਲੀਡਰ ਮਿਲਦੇ ਆ, ਵੱਡੇ ਵੱਡੇ ਮੰਤਰੀ ਮਿਲਦੇ ਆ, ਉਹ ਇੱਕ ਗੱਲ ਜ਼ਰੂਰ ਕਹਿੰਦੇ ਆ ਕਿ ਤੁਹਾਡੇ ਪਿੰਡ ਜਿਹੜਾ ਤੁਹਾਨੂੰ ਪਿਆਰ ਮਿਲਦਾ ਉਹ ਬਹੁਤ ਘੱਟ ਲੋਕਾਂ ਨੂੰ ਮਿਲਦਾ। ਮੇਰੀ ਵੀ ਛਾਤੀ ਚੌੜੀ ਹੋ ਜਾਂਦੀ ਹੈ ਫਿਰ। ਤੇ ਜਦੋਂ ਮੈਂ ਪਿੰਡ ਦਾ ਜਦੋਂ ਮੈਂ ਪਿੰਡ ਦਾ ਨਾਂ ਲੈ ਦਿੰਦਾ ਤਾਂ ਤੁਹਾਡਾ ਵੀ ਕੱਦ ਵੱਧ ਜਾਂਦਾ, ਪਰ ਤੁਸੀਂ ਵੀ ਕਹਿੰਦੇ ਵੀ ਹਾਂ ਸਾਡਾ ਭਾਈ, ਸਾਡਾ ਮੁੰਡਾ, ਸਾਡਾ ਜਵਾਕ ਹੈ। ਇਹੀ ਫਰਕ ਹੈ। ਆ ਕੱਲ੍ਹ ਦਾ ਟੀਵੀ ਤੇ ਚੱਲੀ ਜਾਂਦਾ, ਕੱਲ੍ਹ ਨੂੰ ਸਤੌਜ ਜਾਣਗੇ ਮੁੱਖ ਮੰਤਰੀ। ਮੈਂ ਕਿਹਾ ਓਏ ਸਾਡੇ ਵਾਲੇ ਪਿੰਡਾਂ ਦੇ ਨਾਂ ਕਿੱਥੇ ਟੈਲੀਵਿਜ਼ਨ ਤੇ ਆਉਣੇ ਸੀ ਇੱਥੇ।
ਠੀਕ ਹੈ ਨਾ? ਸੋ ਇਸ ਕਰਕੇ ਆਪਾਂ ਕਹਿੰਦੇ ਹੁੰਦੇ ਆ ਪਿੰਡ 'ਚ, ਕਹਿੰਦੇ ਵੀ ਫਲਾਨੇ ਨੇ ਪਿੰਡ ਦਾ ਨਾਂ ਕੱਢਤਾ ਬਈ। ਆਪਣੇ ਮੁੰਡੇ ਕਬੱਡੀ ਦੇ ਵਧੀਆ ਪਲੇਅਰ ਨੇ, ਆਪਣੇ ਪਿੰਡ ਦਾ ਮੁੰਡਾ ਪ੍ਰਗਟ ਲਿਖਦਾ ਵੀ ਬਹੁਤ ਵਧੀਆ, ਮੱਖਣ ਖੇਡਦਾ ਬਹੁਤ ਵਧੀਆ ਹੈ ਨਾ। ਤੇ ਹੋਰ ਨਵੇਂ ਮੁੰਡੇ ਜਿਹੜੇ ਕੋਈ ਖੇਡਾਂ 'ਚ ਜਾ ਰਿਹਾ, ਕੋਈ ਸਾਹਿਤ ਵਾਲੇ ਪਾਸੇ ਜਾ ਰਿਹਾ, ਤੇ ਜਿ ਜਿੱਧਰ ਵੀ ਮੌਕਾ ਮਿਲਦਾ ਜਵਾਕ ਦਾ, ਜਿੱਧਰ ਨੂੰ ਮਨ ਹੈਗਾ ਉਹਨੂੰ ਉੱਧਰ ਤਰੱਕੀ ਕਰਨ ਦਿਓ। ਮੈਨੂੰ ਉਮੀਦ ਹੈ ਕਿ ਇਹ ਜਿਹੜੀ ਆਪਣੇ ਪਿੰਡ ਪਹਿਲਾਂ ਆ ਸਾਰੇ ਇਲਾਕਾ ਨਾ ਪਛੜਿਆ ਹੋਇਆ ਇਲਾਕਾ ਮੰਨਿਆ ਜਾਂਦਾ ਸੀ, ਤੇ ਹੁਣ ਇਹ ਇਲਾਕਾ ਜਿਹੜਾ ਇਹ ਨੰਬਰ ਵਨ ਇਲਾਕਾ ਬਣ ਜੂਗਾ। ਫੌਜ ਦੇ ਵਿੱਚ ਕੀ ਹੁੰਦਾ, ਜਦੋਂ ਫੌਜ 'ਚ ਪਰੇਡ ਹੁੰਦੀ ਹੈ ਨਾ, ਜਿਹੜਾ ਸਭ ਲਾਈਨ 'ਚ ਜਾਂਦੇ ਨੇ ਉਹ ਪਰੇਡ ਦੇ ਵਿੱਚ, ਜਿਹੜਾ ਸਭ ਤੋਂ ਅੱਗੇ ਹੁੰਦਾ, ਸਾਰੇ ਜਾਣਿਆਂ ਦੀ ਨਿਗਾਹ ਉਹ 'ਤੇ ਹੁੰਦੀ ਹੈ ਵੀ ਇਹ ਸਭ ਤੋਂ ਵਧੀਆ ਫੌਜੀ ਹੋਣਾ ਇਹਨਾਂ ਦਾ, ਇਹ ਸਭ ਤੋਂ ਵਧੀਆ ਜਵਾਨ ਹੋਣਾ ਜਿਹੜਾ ਮੂਹਰੇ ਲਾਇਆ ਵੀ ਇਹਦੀ ਚੜ੍ਹਾਈ ਹੈ। ਸਭ ਤੋਂ ਜਿਹੜਾ ਮਗਰ ਹੁੰਦਾ ਉਹਦੇ ਵੱਲ ਹੋਰ ਹੀ ਤਰ੍ਹਾਂ ਹੀ ਦੇਖਦੇ ਹੁੰਦੇ ਨੇ ਵੀ ਉਹ ਤਾਂ ਯਾਰ ਰਿਹਾ ਖੋਇਆ ਜਿਹਾ ਹੈਗਾ ਕੰਮ, ਵੀ ਇਹਦਾ ਮਗਰ ਲਾਏ ਨੇ। ਪਰ ਲੋਕ ਉਦੋਂ ਹੈਰਾਨ ਹੋ ਜਾਂਦੇ ਨੇ, ਲੋਕਾਂ ਦੀਆਂ ਅੱਖਾਂ ਜਿਹੜੀਆਂ ਨੇ ਉਹ ਵੀ ਯਕੀਨ ਨਹੀਂ ਕਰ ਸਕਦੀਆਂ ਜਦੋਂ ਅਚਾਨਕ ਉਹਨਾਂ ਦਾ ਕਮਾਂਡਰ ਕਹਿੰਦਾ ਪਿੱਛੇ ਮੁੜेंगे, ਪਿੱਛੇ ਮੁੜ, ਉਹ ਸਾਰੇ ਐਂ ਮੁੜ ਜਾਂਦੇ ਨੇ। ਉਹ ਜਿਹੜਾ ਸਭ ਤੋਂ ਮਗਰ ਲਾਉਂਦਾ ਮੂਹਰੇ ਹੋ ਜਾਂਦਾ, ਉਹ ਜਾਂਦਾ ਹੁੰਦਾ, ਫਿਰ ਉਹਦੇ ਕਨੀ ਦੇਖੀ ਜਾਂਦੇ ਨੇ, ਉਹ ਆ ਓਏ, ਉਹ ਮੇਨ ਆ ਉਹ ਇਹਨਾਂ ਦਾ। ਸੋ ਆਪਣਾ ਇਲਾਕਾ ਪਹਿਲਾਂ ਇਹਨਾਂ ਨੇ ਨਾ ਮਗਰ ਲਾਈ ਰੱਖਿਆ ਵੀ ਮਗਰ ਪਿੱਛੇ ਰਹਿ ਗਏ, ਪਿੱਛੇ ਰਹਿ ਗਏ। ਅਚਾਨਕ ਦੋ ਹਜ਼ਾਰ ਬਾਈ ਚ ਪੰਜਾਬ ਦੇ ਲੋਕਾਂ ਨੇ ਕਹਿਤਾ ਪਿੱਛੇ ਮੁੜੇਗੇ, ਪਿੱਛੇ ਮੁੜ, ਆਪਣਾ ਪਿੰਡ ਮੂਹਰੇ ਆ ਗਿਆ। ਆਪਣਾ ਪਿੰਡ ਹੁਣ ਸਭ ਤੋਂ ਮੂਹਰੇ ਆ ਗਿਆ। ਹੁਣ ਸਾਰੇ ਆਪਣੇ ਵਾਲੇ ਪਿੰਡ ਨੂੰ ਦੇਖਦੇ ਨੇ, ਆਹ ਪਿੰਡ ਆ ਓਏ ਮੈਂ ਪਾਇਆ ਮੈਂ ਆਹ ਫੇਰੂਆਣੇ ਵਾਲਾ ਖੇਤ ਆ, ਨਾਲੇ ਵਾਲਾ ਆ, ਕੱਸੀ ਵਾਲੇ ਆ, ਛੱਪੜ ਵਾਲੇ, ਢਾਬਾਂ ਵਾਲੇ ਖੇਤ ਵੀ ਮਸ਼ਹੂਰ ਹੋ ਗਏ ਹੁਣ। ਇਹ ਮਤਲਬ ਕੁਦਰਤ ਹੈ ਜੀ, ਸੱਚੀਆਂ ਨੀਤਾਂ ਨੂੰ ਮੁਰਾਦਾਂ ਨੇ। ਆਪਣੇ ਕਹਿੰਦੇ ਆ ਸਿਆਣੇ ਕਿ ਨੀਤਾਂ ਨੂੰ ਮੁਰਾਦਾਂ ਹੁੰਦੀਆਂ ਨੇ, ਨੀਤ ਸਾਫ਼ ਹੋਵੇ ਸਾਰਾ ਕੁਝ ਠੀਕ ਹੋ ਜਾਂਦਾ। ਸੋ ਮੈਂ ਕੋਈ ਫੇਰ ਇੱਕ ਵਾਰੀ ਕਹਿਣਾ ਕਿ ਮੈਂ ਕੋਈ ਰਾਜਨੀਤਿਕ ਭਾਸ਼ਣ ਨਹੀਂ ਦੇਣ ਆਇਆ। ਸਾਰਿਆਂ ਦਾ ਬਹੁਤ ਬਹੁਤ ਇੱਕ ਵਾਰੀ ਫੇਰ ਧੰਨਵਾਦ, ਸਰਪੰਚ ਸਾਹਿਬ ਔਰ ਜਿੰਨੇ ਵੀ ਸਾਡੇ ਪਿੰਡ ਦੇ ਮੋਤਬਰ ਸੱਜਣ ਖੜੇ ਨੇ, ਆਲੇ ਦੁਆਲੇ ਪਿੰਡਾਂ ਤੋਂ ਵੀ ਬਹੁਤ ਸਾਰੇ ਆਏ ਹੋਏ ਨੇ, ਧਰਮਗੜ੍ਹ ਤੋਂ, ਜਗੇਪਲ ਤੋਂ, ਔਰ ਜਿੱਤ ਦੀਆਂ ਬਹੁਤ ਬਹੁਤ ਵਧਾਈਆਂ ਤੁਹਾਨੂੰ। ਤੇ ਉਹਦਾ ਹੁਣ ਉਹ ਤੇ ਵੱਡੇ ਵੱਡੇ ਚੈਨਲਾਂ ਤੇ ਚੱਲੀ ਜਾਂਦਾ, ਕਹਿੰਦੇ ਇੱਕ ਵੋਟ ਕੌਣ ਪਾ ਗਿਆ। ਮੈਂ ਮੈਂ ਕਿਹਾ ਯਾਰ ਮੈਂ ਜਾਨਾ ਕੱਲ੍ਹ ਨੂੰ ਪਿੰਡ, ਐਵੇਂ ਨਾ ਲੜ ਪੈਣ ਉਹ ਉਹ ਸ਼ੱਕ ਕਰੀ ਜਾਂਦੇ ਦੋ ਤਿੰਨ ਬੰਦਿਆਂ ਤੇ। ਮੈਂ ਕਿਹਾ ਚੱਲ ਕੋਈ ਨਹੀਂ ਯਾਰ, ਇੱਕ ਅੱਧੀ ਤਾਂ ਕੋਈ ਨਹੀਂ, ਚਲੋ ਹੈ ਨਾ, ਕੁਛ ਨਹੀਂ, ਕਿਸੇ ਹਰੇਕ ਦਾ ਹੱਕ ਹੈ ਹਰੇਕ ਦਾ। ਪਰ ਐਂ ਵੀ ਉਹ ਪੂਰੇ ਦੇਸ਼ ਦੇ ਵਿੱਚ ਚੱਲੀ ਜਾਂਦਾ ਟੀਵੀ ਤੇ। ਮੈਂ ਕੱਲ੍ਹ ਦੇਖ ਰਿਹਾ ਸੀ, ਅੱਜ ਵੀ ਸਵੇਰੇ ਮੈਨੂੰ ਪੱਤਰਕਾਰਾਂ ਦੇ ਫੋਨ ਆਏ ਸੀ, ਕਹਿੰਦੇ ਜੀ ਬੰਦਾ ਲੱਭਿਆ ਉਹ। ਮੈਂ ਕਿਹਾ ਜੀ ਹਜੇ ਜਾਂਚ ਜਾਰੀ ਹੈ।
ਮੈਂ ਕੋਈ ਗਲਤੀ ਗੁਲਤੀ ਨਾਲ ਹੀ ਪਾ ਗਿਆ ਹੋਣਾ, ਨਹੀਂ ਸਾਡੇ ਤਾਂ ਨਹੀਂ ਹੈਗਾ ਇਹੋ ਜਿਹਾ ਕੋਈ, ਹੈ ਨਾ? ਚਲੋ ਕੋਈ ਨਹੀਂ। ਤੇ ਬਹੁਤ ਬਹੁਤ ਵਧਾਈਆਂ ਤੁਹਾਨੂੰ, ਜਿਉਂਦੇ ਵਸਦੇ ਰਹੋ, ਤਰੱਕੀਆਂ ਕਰੋ ਔਰ ਆਲੇ ਦੁਆਲੇ ਦੇ ਪਿੰਡਾਂ ਨੂੰ, ਰਿਸ਼ਤੇਦਾਰੀਆਂ ਨੂੰ, ਦੋਸਤਾਂ ਮਿੱਤਰਾਂ ਨੂੰ, ਸਾਰਿਆਂ ਨੂੰ ਦੱਸੋ, ਪੜ੍ਹੋ, ਨੰਬਰ ਲਓ, ਨੌਕਰੀਆਂ ਲਓ, ਤਰੱਕੀਆਂ ਕਰੋ। ਇੱਕ ਨੌਕਰੀ ਮਿਲ ਗਈ, ਜ਼ਰੂਰੀ ਨਹੀਂ ਵੀ ਉਹੀ ਨੌਕਰੀ ਕਰਨੀ ਹੈ, ਉਦੋਂ ਗਾਹਾਂ ਵਾਲੀ ਨੌਕਰੀ ਵਾਸਤੇ ਪੜ੍ਹਨਾ ਸ਼ੁਰੂ ਕਰ ਦਿਓ, ਉਹ ਮਿਲ ਜੂਗੀ। ਉਹ ਕਿਸੇ ਹੋਰ ਵਾਸਤੇ ਖਾਲੀ ਕਰ ਦਿਓ, ਉੱਥੇ ਉਹਨੂੰ ਮਿਲ ਜੂਗੀ। ਪੁਲਿਸ ਦੇ ਵਿੱਚ ਭਰਤੀਆਂ ਚੱਲ ਰਹੀਆਂ ਨੇ, ਅਠਵੰਜਾ ਹਜ਼ਾਰ ਨੌਕਰੀਆਂ ਹੁਣ ਤੱਕ ਦੇ ਚੁੱਕੇ ਹਾਂ। ਪਾਣੀ ਆ ਗਿਆ ਕੱਸੀਆਂ ਦਾ, ਉਹੀ ਪਾਣੀ ਹੈ ਗੁਲਾਬ ਜਿਹ 'ਚ ਪਹਿਲਾਂ ਉੱਥੇ ਨਹਾਉਂਦੇ ਹੁੰਦੇ ਸੀ, ਹੈਨਾ? ਹਾਂਜੀ ਮਿੰਦੂ ਜੀ, ਆ ਇੱਥੇ ਦੱਸ ਦਿਓ। ਕੋਈ ਨਹੀਂ ਦੱਸ ਨਹੀਂ, ਖੜ ਕੇ ਦੱਸ ਦੇ। ਹਾਂ, ਆ ਜਾਊਗਾ ਇਧਰ ਵੀਰ ਵਾਲੇ ਪਾਸੇ ਹੈ। ਕਾਹਦੀ ਐਨਓਸੀ ਹੈ? ਕਾਹਦੀ ਐਨਓਸੀ ਹੈ? ਹੋ ਗਿਆ ਜੀ, ਹੋ ਗਿਆ ਕੰਮ ਤੁਹਾਡਾ। ਲੈ ਲਈ ਤੁਹਾਡੇ ਤੋਂ ਅਰਜੀ ਲੈ ਲਈ ਉਹਨਾਂ ਨੇ। ਕੀ ਕੋਈ ਬਣਾ ਦਈਏ? ਅੱਛਾ ਹਾਂ, ਉਹ ਕਰ ਰਹੇ, ਉਹ ਉਹ ਬਹੁਤ ਸਾਰੇ ਪਿੰਡਾਂ 'ਚ ਬਣਾਉਣ ਲੱਗੇ। ਖੁਸ਼ੀ ਖੁਸ਼ੀ ਗਮੀ ਦੇ ਫੰਕਸ਼ਨ ਕਰਨ ਵਾਸਤੇ ਪੈਲਸ ਬਣਾਵਾਂਗੇ, ਜਿਹਦੇ 'ਚ ਕੋਈ ਭੋਗ ਪਾਉਣਾ ਕਿਸੇ ਨੇ, ਕੋਈ ਖੁਸ਼ੀ ਦਾ ਕੋਈ ਫੰਕਸ਼ਨ ਕਰਨਾ ਹੈ। ਉਹ ਜਿਹੜੇ ਵੱਡੇ ਪੈਲਸ ਨੇ ਉਹ ਮਹਿੰਗੇ ਨੇ, ਉੱਥੇ ਜਾ ਨਹੀਂ ਸਕਦੇ। ਬਹੁਤ ਸਾਰੇ ਪਿੰਡਾਂ 'ਚ ਕਰ ਰਹੇ ਹਾਂ ਮਿੰਦੂ ਜੀ। ਤੇ ਗਰੀਬਾਂ ਵਾਸਤੇ ਬਹੁਤ ਸਾਰੇ ਕੰਮ ਜਿਹੜੇ ਨੇ ਉਹ ਹੋ ਰਹੇ ਨੇ। ਤੁਸੀਂ ਤਾਂ ਇੱਥੇ ਫੜਾ ਦਿਓ, ਮੈਂ ਫੜਾ ਦਿਓ, ਫੜਾ ਮੈਂ ਕਰ ਲਊ। ਫੋਨ ਨੰਬਰ ਲਿਖ ਦਿਓ ਇੱਥੇ। ਹਾਂ, ਕਰਨੇ ਆ, ਸੜਕਾਂ ਸਾਰੀਆਂ ਬਣ, ਤਰਤਾਲੀ ਹਜ਼ਾਰ ਕਿਲੋਮੀਟਰ ਸੜਕਾਂ ਬਣਨਗੀਆਂ। ਪ੍ਰਧਾਨ ਮੰਤਰੀ ਯੋਜਨਾ ਛੱਡੋ ਦੀ, ਮੁੱਖ ਮੰਤਰੀ ਯੋਜਨਾ ਵਾਲਾ ਆਊਗਾ ਹੁਣ ਤੁਹਾਡੇ ਕੋਲ। ਪ੍ਰਧਾਨ ਮੰਤਰੀ ਵਾਲਾ ਪਤਾ ਹੀ ਨਹੀਂ ਕੀ ਕਰੀ ਜਾਂਦੇ ਰਹਿੰਦੇ। ਉਹ ਤਾਂ ਉਹ ਤਾਂ ਨਰੇਗਾ ਦੇ ਪੈਸੇ ਕੱਟਣ ਨੂੰ ਫਿਰਦੇ ਆ ਹੁਣ। ਨਰੇਗਾ ਦੇ ਪੈਸਿਆਂ 'ਚ ਹੁਣ ਦੱਸੋ, ਕਹਿੰਦੇ ਨਰੇਗਾ ਖਤਮ ਕਰ ਦਾਂਗੇ। ਲਓ ਹੁਣ ਉਹਦੇ ਵਾਸਤੇ ਵਿਰੋਧ ਕਰਦੇ ਆ ਹੁਣ ਵੀ ਨਰੇਗਾ ਤੁਸੀਂ ਕਿਵੇਂ ਖਤਮ ਕਰ ਦੋਗੇ? ਕਹਿੰਦੇ ਜੀ ਅਸੀਂ ਨਹੀਂ ਦਿੰਦੇ ਪੈਸੇ, ਸਰਕਾਰ ਪੰਜਾਬ ਸਰਕਾਰ ਦੇਵੇ। ਸੋ ਇਹ ਤਾਂ ਗਰੀਬਾਂ ਦੇ ਮੂੰਹ 'ਚੋਂ ਰੋਟੀ ਦੀ ਬੁਰਕੀ ਖੋਹਦੇ ਆ। ਕੋਈ ਨਹੀਂ, ਆਪਾਂ ਹੈਗੇ ਆ, ਤੁਸੀਂ ਮੈਨੂੰ ਮੂਹਰੇ ਲਾਇਆ ਹੋਇਆ, ਮੈਂ ਖੜਾ ਤੇ ਬਹੁਤ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਇੰਨਾ ਪਿਆਰ ਦਿੰਦੇ ਹੋ। ਇਸੇ ਤਰ੍ਹਾਂ ਹੀ ਪਿਆਰ ਇਹ ਕਾਇਮ ਰਹੇ, ਇਹੀ ਅਰਦਾਸ ਹੈ ਜੀ। ਤੇ ਬਾਕੀ ਤੁਸੀਂ ਹੈ ਜੀ ਬਣ ਜਾਣਗੇ, ਸਟੇਡੀਅਮ ਵੀ ਬਣੂ, ਗਰਾਊਂਡ ਵੀ ਨਾਲ ਬਣੂ, ਉਹਦੇ 'ਚ ਟਰੈਕ ਵੀ ਬਣੂ। ਖੇਡਾਂ ਵਾਲੇ ਪਾਸੇ ਸਭ ਤੋਂ ਵੱਧ, ਕਿਉਂਕਿ ਮੇਰੇ ਕੋਲ ਖੇਡ ਮੰਤਰਾਲਾ ਵੀ ਮੇਰੇ ਕੋਲ ਹੀ ਹੈ, ਖੇਡਾਂ ਵਾਸਤੇ ਸਭ ਤੋਂ ਵੱਧ ਪੈਸੇ ਖੇਡਾਂ ਤੇ ਲਾ ਰਹੇ ਹਾਂ ਤਾਂ ਕਿ ਜਵਾਕ ਜਿਹੜੇ ਨੇ ਗਰਾਊਂਡ ਜਾਣਗੇ, ਆਪਦੇ ਸਰੀਰ ਨਾਲ ਪਿਆਰ ਹੋਊਗਾ, ਆ ਇੱਧਰਲੀਆਂ ਉੱਧਰਲੀਆਂ ਜਿਹੜੀਆਂ ਨਸ਼ੇ ਪੱਤੇ ਜਾਂ ਕੋਈ ਭੈੜੀਆਂ ਸੰਗਤਾਂ ਤੋਂ ਬਚਣਗੇ। ਸੋ ਇਹ ਸਾਡਾ ਜ਼ਿੰਮੇਵਾਰੀ ਹੈ, ਅਸੀਂ ਜ਼ਿੰਮੇਵਾਰੀ ਆਪਣੀ ਤਨਦੇਹੀ ਨਾਲ ਨਿਭਾਵਾਂਗੇ। ਦੋਨੇ ਹੱਥ ਖੜੇ, ਕੀ ਹੈ? ਫੋਟੋ ਹੈ, ਲਿਆ
ਆ ਜਾਓ ਵੀ, ਆ ਜਾਓ, ਆ ਜਾਓ, ਆ ਜਾਣੇ, ਆ ਜਾਣੇ।
ਲਿਆ ਦੇ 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 ਦੇ।
ਕਰਦੇ ਯਾਰ।
ਦੋ ਹਜ਼ਾਰ ਵੀਹ ਦੀ ਸਾਂਭੀ ਹੋਈ ਸਰ, ਪੰਜ ਸਾਲ।
ਅੱਛਾ ਜੀ, ਅੱਛਾ ਜੀ, ਧੰਨਵਾਦ।
ਦੋ ਹਜ਼ਾਰ ਚੌਦਾਂ ਜੁੜਿਆ ਹੋਇਆ ਸਰ ਮੈਂ।
ਧੰਨਵਾਦ। ਫੋਟੋ ਫੋਟੋ ਕਰ। ਧੰਨਵਾਦ। ਲੈ ਵੀ ਬਣ ਗਿਆ ਕੰਮ। ਚੱਲ ਠੀਕ।
ਫੋਟੋ ਦੇ ਜਾ।
ਕੋਈ ਨੀ। ਹਾਂ, ਅੱਛਾ, ਕੀ ਹਾਲ ਹੈ? ਅੱਛਾ ਅੱਛਾ ਅੱਛਾ। ਹਾਂ, ਬਲਵੰਤ ਫੌਜੀ ਦਾ ਮੁੰਡਾ। ਵਾਹ, ਵਾਹ, ਧੰਨਵਾਦ। ਤਾੜੀਆਂ ਜ਼ੋਰਦਾਰ ਬਈ ਮੁੰਡੇ ਲਈ। ਹਾਂਜੀ, ਬਹੁਤ ਹੈ ਜੀ। ਨਹੀਂ ਆਪਾਂ ਕਰਨਾ। ਸੋ ਬਹੁਤ ਤੁਹਾਡਾ ਇਸ ਗੱਲੋਂ ਵੀ ਧੰਨਵਾਦ ਹੈ ਕਿ ਤੁਸੀਂ ਇੰਨਾ ਪਿਆਰ ਕਰਦੇ ਹੋ, ਫੋਟੋਆਂ ਬਣਾਉਂਦੇ ਹੋ। ਕਿੰਨਾ ਟਾਈਮ ਲੱਗਿਆ ਹੋਣਾ ਫੋਟੋ ਰੱਖ ਕੇ ਸਾਹਮਣੇ ਫਿਰ ਬਣਾਈ ਹੋਣੀ, ਫਿਰ ਉਮੀਦ ਕਰਦੇ ਹੋ ਕਿ ਮੈਂ ਆਪ ਫੜਾ ਕੇ ਆਵਾਂ, ਫੋਟੋ ਖਿੱਚੀ ਜਾਵੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਦੋਨੇ ਹੱਥ ਉੱਪਰ ਚੱਕ ਕੇ ਦੋ ਦੋ ਨਾਰੇ ਲਾ ਦਿਓ, ਇਨਕਲਾਬ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।